ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਤੇ ਲਓ ਜੀ, ਆਪਣੇ ਇੱਕ ਸਬਸਕ੍ਰਾਈਬਰ ਦਾ ਆਇਆ ਸੀਗਾ ਜੀ ਕਮੈਂਟ, ਉਹ ਕਹਿੰਦੇ ਵੀ ਤੁਸੀਂ ਸਬਜ਼ੀ ਦੀ ਵੀਡੀਓ ਵੀ ਜਿਹੜੀ ਚੈਨਲ ਤੇ ਉਹ ਪਾਇਆ ਕਰੋ। ਤੇ ਲਓ ਜੀ, ਜਿਵੇਂ ਕਿ ਹੁਣ ਦੀਵਾਲੀ ਆ ਰਹੀ ਹੈ ਜੀ, ਸਾਰੇ ਹੀ ਭੈਣ ਭਰਾਵਾਂ ਨੇ ਦੀਵਾਲੀ ਵਾਲੇ ਦਿਨ ਬਹੁਤ ਵਧੀਆ ਵਧੀਆ ਸਬਜ਼ੀਆਂ ਜਿਹੜੀਆਂ ਬਣਾਉਣੀਆਂ, ਡਿਸ਼ਾਂ ਬਣਾਉਣੀਆਂ। ਤੇ ਉਹਨਾਂ ਸਬਜ਼ੀਆਂ 'ਚ ਇੱਕ ਸਬਜ਼ੀ ਹੈਗੀ ਹੈ ਜੀ ਮਿਕਸ ਵੈਜ, ਜਿਹੜੀ ਕਿ ਜ਼ਿਆਦਾਤਰ ਵਿਆਹਾਂ 'ਚ ਵੀ ਬਣਦੀ ਆ। ਤੇ ਲਓ ਜੀ, ਅੱਜ ਫਿਰ ਤੁਹਾਨੂੰ ਆਪਾਂ ਹਲਵਾਈ ਸਟਾਈਲ ਮਿਕਸ ਵੈਜ ਆਪਾਂ ਘਰਾਂ ਕਿਹੜੇ ਤਰੀਕੇ ਨਾਲ ਬਣਾ ਸਕਦੇ ਹਾਂ, ਉਹੀ ਤਰੀਕਾ ਦੱਸੂਗੇ, ਬਿਲਕੁਲ ਹਲਵਾਈ ਸਟਾਈਲ ਤੇ ਸਿੰਪਲ ਤਰੀਕਾ ਏ। ਤੇ ਇਹਨੂੰ ਬਣਾਉਣ ਦੇ ਲਈ ਇੱਕ ਫੁੱਲ ਗੋਭੀ ਦਾ ਲੈ ਲਿਆ ਜੀ, ਥੋੜ੍ਹੇ ਜਿਹੇ ਆਪਾਂ ਨੇ ਮਸ਼ਰੂਮ ਕੱਟ ਲਿਆ, ਦੋ ਸ਼ਿਮਲਾ ਮਿਰਚ ਤੇ ਤਿੰਨ ਆਪਾਂ ਨੇ ਗਾਜਰਾਂ ਕੱਟ ਲਈਆਂ, ਥੋੜ੍ਹੀ ਜਿਹੀਆਂ ਬੀਨਸ ਕੱਟ ਲਈਆਂ ਜਿਹਨੂੰ ਫਰਾਸਬੀਨ ਫਲੀ ਵੀ ਕਹਿ ਦਿੰਦੇ ਆ, ਦੋ ਆਪਾਂ ਨੇ ਆਲੂ ਕੱਟ ਲਿਆ ਜੀ। ਤੇ ਬਾਕੀ ਆਪਣੇ ਕੋਲ ਉਬਲੇ ਹੋਏ ਮਟਰ ਦਾਣਾ, ਇਹ ਮੈਂ ਬੋਇਲ ਕਰਕੇ ਰੱਖ ਲਿਆ। ਤੇ ਹੁਣ ਆਪਾਂ ਆਲੂ ਤੇ ਗੋਭੀ ਨੂੰ ਕਰਾਂਗੇ ਫਰਾਈ ਤੇ ਬੀਨਸ ਤੇ ਗਾਜਰਾਂ ਨੂੰ ਆਪਾਂ ਕਰਾਂਗੇ ਬੋਇਲ। ਠੀਕ ਹੈ ਜੀ। ਜੇ ਆਪਾਂ ਨੇ ਸਾਰੀਆਂ ਸਬਜ਼ੀਆਂ ਤੇਲ 'ਚ ਫਰਾਈ ਕੀਤੀਆਂ ਤਾਂ ਫਿਰ ਸਬਜ਼ੀ ਮਾ ਤੇਲ ਜ਼ਿਆਦਾ ਹੋ ਜਾਂਦਾ ਹੈ, ਇਸ ਕਰਕੇ ਸਿਰਫ ਆਪਾਂ ਨੇ ਆਲੂ ਤੇ ਗੋਭੀ ਜਿਹੜੀ ਉਹ ਫਰਾਈ ਕਰਨੀ ਆ, ਬਾਕੀ ਆਹ ਦੋ ਸਬਜ਼ੀਆਂ ਆਪਾਂ ਨੇ ਉਬਾਲ ਲੈਣੀਆਂ। ਠੀਕ ਹੈ ਜੀ। ਤੇ ਇੱਧਰ ਆਪਾਂ ਨੇ ਦੋ ਪਿਆਜ਼ ਕੱਟ ਲਿਆ ਜੀ, ਅਦਰਕ ਲਸਣ ਤੇ ਹਰੀ ਮਿਰਚ ਦਾ ਪੇਸਟ ਹੋ ਗਿਆ, ਤੇ ਤਿੰਨ ਆਪਾਂ ਨੇ ਟਮਾਟਰ ਮਿਕਸੀ ਕਰ ਲਏ ਆ। ਤੇ ਲਓ ਜੀ, ਗਾਜਰਾਂ ਤੇ ਬੀਨਸ ਆਪਾਂ ਨੇ ਬੋਇਲ ਕਰਨ ਲਈ ਰੱਖਤੇ ਇੱਧਰ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਬੋਇਲ ਕਰ ਦੂੰਗੇ। ਬੋਇਲ ਕਰਦੇ ਟਾਈਮ ਆਪਾਂ ਨੇ ਥੋੜ੍ਹਾ ਜਿਹਾ ਇਹਦੇ ਵਿੱਚ ਨਮਕ ਪਾ ਦੇਣਾ ਤੇ ਥੋੜ੍ਹੀ ਜਿਹੀ ਪਾ ਦੂੰਗੇ ਆਪਾਂ ਹਲਦੀ। ਠੀਕ ਹੈ, ਜ਼ਿਆਦਾ ਨਹੀਂ ਪਾਉਣੀ, ਸਿਰਫ ਇੱਕ ਚੁਟਕੀ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਕਰ ਲਾਂਗੇ ਬੋਇਲ। ਤੇ ਇੱਧਰ ਰੱਖ ਲਿਆ ਆਪਾਂ ਨੇ ਗਰਮ ਸਰ੍ਹੋਂ ਦਾ ਤੇਲ, ਤੇ ਇਹਦੇ ਵਿੱਚ ਆਪਾਂ ਆਲੂ ਤੇ ਗੋਭੀ ਨੂੰ ਜਿਹੜਾ ਉਹ ਫਰਾਈ ਕਰ ਲੂੰਗੇ। ਤੇ ਲਓ ਜੀ, ਸੇਕ ਰੱਖਣਾ ਆਪਾਂ ਨੇ ਫੁੱਲ, ਯਾਨੀ ਸੇਕ ਨਹੀਂ ਘੱਟ ਰੱਖਣਾ। ਜੇ ਘੱਟ ਸੇਕ 'ਚ ਫਰਾਈ ਕਰੂੰਗੇ ਨਾ ਆਪਾਂ ਗੋਭੀ ਨੂੰ ਤਾਂ ਇਹ ਤੇਲ ਪੀ ਲੈਂਦੀ ਆ, ਇਸ ਕਰਕੇ ਪੂਰੇ ਸੇਕ 'ਚ ਆਪਾਂ ਨੇ ਇਹ ਤਲਣੀ ਆ, ਯਾਨੀ ਫਰਾਈ ਕਰਨੀ ਆ। ਤੇ ਜਦੋਂ ਆਪਾਂ ਨੇ ਗੋਭੀ ਤੇਲ ਦੇ ਵਿੱਚ ਛੱਡ ਲਈ, ਆਪਾਂ ਨੇ ਇਹ ਜ਼ਿਆਦਾ ਹਿਲਾਉਣੀ ਨਹੀਂ ਹੈਗੀ, ਜਿੰਨੀ ਇਹਨੂੰ ਹਿਲਾਉਂਗੇ ਉਨੀ ਇਹ ਟੁੱਟਦੀ ਆ। ਠੀਕ ਹੈ ਜੀ। ਇਹ ਆਪਾਂ ਨੇ ਸਿਰਫ ਵਿੱਚ ਮਾ ਨੂੰ ਇੱਕ ਇੱਕ ਦੋ ਦੋ ਮਿੰਟ ਬਾਅਦ ਹਿਲਾਉਣੀ ਆ ਤੇ ਫੁੱਲ ਸੇਕ 'ਚ ਕਰਨੀ ਆ ਫਰਾਈ। ਤੇ ਲਓ ਜੀ, ਗੋਭੀ ਆ ਜਿਹੜੀ ਆਪਣੀ ਫਰਾਈ ਹੋ ਚੁੱਕੀ ਆ ਜੀ। ਇਸ ਤਰੀਕੇ ਦੀ ਆਪਾਂ ਨੇ ਇਹ ਗੋਲਡਨ ਬਰਾਊਨ ਜੀ ਕਰ ਲੈਣੀ ਆ। ਤੇ ਲਓ ਜੀ, ਚੰਗੀ ਤਰ੍ਹਾਂ ਨਿਚੋੜ ਕੇ ਇਹਨੂੰ ਕੱਢ ਲਾਂਗੇ ਕਿਸੇ ਬਰਤਨ 'ਚ। ਤੇ ਲਓ ਜੀ, ਹੁਣ ਛੱਡਾਂਗੇ ਤੇਲ ਦੇ ਵਿੱਚ ਆਪਾਂ ਆਲੂ, ਤੇ ਆਲੂਆਂ ਨੂੰ ਵੀ ਆਪਾਂ ਪੂਰੇ ਸੇਕ ਪਰ ਫਰਾਈ ਕਰੂੰਗੇ ਐਨ ਚੰਗੀ ਤਰ੍ਹਾਂ। ਤੇ ਲਓ ਜੀ, ਆਲੂ ਵੀ ਆ ਜਿਹੜੇ ਫਰਾਈ ਹੋ ਚੁੱਕੇ ਆ ਜੀ। ਤੁਹਾਨੂੰ ਦਿਖਾਉਂਦੇ ਆਪਾਂ ਨੇ ਸੇਕ ਘੱਟ ਕਰ ਲਿਆ। ਹੁਣ ਜਦੋਂ ਆਪਾਂ ਨੇ ਚੱਕਣੇ ਇਹ ਇਸ ਤਰੀਕੇ ਦੇ ਗੋਲਡਨ ਬਰਾਊਨ ਇਹ ਵੀ ਆਪਾਂ ਨੇ ਕਰ ਲੈਣੇ ਆ। ਤੇ ਇਹਨੂੰ ਵੀ ਆਪਾਂ ਗੋਭੀ ਵਾਲੇ ਬਰਤਨ 'ਚ ਕੱਢ ਲੂੰਗੇ।
ਤੇ ਲਓ ਜੀ, ਆਲੂ ਗੋਭੀ ਫਰਾਈ ਹੋ ਚੁੱਕੇ ਆ ਜੀ, ਇਹਨਾਂ ਨੂੰ ਰੱਖਦੇ ਆ ਸਾਈਡ ਤੇ। ਤੇ ਤੇਲ ਆਪਣਾ ਗਰਮ ਹੈ ਜੀ। ਇਹ ਤੇਲ ਦਾ ਇੱਕ ਫਾਇਦਾ ਆਪਾਂ ਹੋਰ ਲਵਾਂਗੇ। ਆਪਾਂ ਇਹ ਤੇਲ ਦੇ ਵਿੱਚ ਨਾ ਪਿਆਜ਼ ਫਰਾਈ ਕਰ ਲੂੰਗੇ ਜਿਹੜੇ ਆਪਾਂ ਨੇ ਦੋ ਕੱਟ ਕੇ ਰੱਖੇ ਤੇ ਤੇ ਇਹਨਾਂ ਦਾ ਆਪਾਂ ਸਬਜ਼ੀ ਦੇ ਵਿੱਚ ਪੇਸਟ ਬਣਾ ਕੇ ਐਡ ਕਰੂੰਗੇ, ਠੀਕ ਹੈ ਜੀ। ਕਿਉਂਕਿ ਤੇਲ ਗਰਮ ਹੈ, ਵੈਸੇ ਵੀ ਤੇਲ ਪਿਆ ਪਿਆ ਠੰਡਾ ਹੀ ਹੋ ਜਾਣਾ, ਇਹਦਾ ਆਪਾਂ ਨੇ ਫਾਇਦਾ ਲੈ ਲੈਣਾ। ਇਹਦੇ ਵਿੱਚ ਆਪਾਂ ਨੇ ਪਿਆਜ਼ ਫਰਾਈ ਕਰਕੇ ਪੇਸਟ ਬਣਾ ਕੇ ਪਾਉਂਗੇ ਇਹਦਾ ਆਪਾਂ। ਤੇ ਲਓ ਜੀ, ਇੱਧਰ ਗਾਜਰਾਂ ਤੇ ਬੀਨਸ ਵੀ ਆਪਾਂ ਨੇ ਉਬਾਲ ਕੇ ਇਹ ਛਾਲਣੀ 'ਚ ਕੱਢ ਲਈਆਂ। ਤੇ ਦੋਏ ਸਬਜ਼ੀਆਂ ਤੁਸੀਂ ਚੰਗੀ ਤਰ੍ਹਾਂ ਉਬਾਲ ਲਈਆਂ, ਕੱਚੀਆਂ ਨਹੀਂ ਰੱਖਣੀਆਂ। ਜੇ ਇਹਨਾਂ ਨੂੰ ਕੱਚੀਆਂ ਰੱਖੋਗੇ ਤਾਂ ਸਬਜ਼ੀ ਦਾ ਜਿਹੜਾ ਟੇਸਟ ਆ ਉਹ ਬਿਲਕੁਲ ਨਹੀਂ ਆਉਣਾ। ਸਬਜ਼ੀਆਂ ਜਿਹੜੀਆਂ ਤੁਸੀਂ ਪ੍ਰੋਪਰ ਤਰੀਕੇ ਨਾਲ, ਜਿਹੜੀ ਵੀ ਤੁਸੀਂ ਸਬਜ਼ੀ ਉਬਾਲਣੀ ਹੋਈ, ਸਹੀ ਢੰਗ ਨਾਲ ਉਬਾਲਣੀ ਆ ਤੇ ਸਹੀ ਢੰਗ ਨਾਲ ਇਹ ਫਰਾਈ ਕਰਨੀ ਆ। ਤੇ ਰਹੀ ਬਾਕੀ ਸ਼ਿਮਲਾ ਮਿਰਚ ਤੇ ਮਸ਼ਰੂਮ ਦੀ ਗੱਲ ਹੈ, ਇਹਨੂੰ ਆਪਾਂ ਗ੍ਰੇਵੀ ਦੇ ਵਿੱਚ ਭੁੰਨੂਗੇ, ਕਿਉਂਕਿ ਮਿਕਸ ਵੈਜ ਸਬਜ਼ੀ ਦਾ ਤਾਂ ਹੀ ਵਧੀਆ ਟੇਸਟ ਆਉਂਦਾ ਏ ਕਿ ਜੇ ਆਪਾਂ ਇਹਨਾਂ ਨੂੰ ਫਰਾਈ ਕਰਕੇ ਪਾਉਂਗੇ ਨਾ ਇਹ ਦੋਏ ਚੀਜ਼ਾਂ ਨੂੰ, ਮਸ਼ਰੂਮ ਤੇ ਸ਼ਿਮਲਾ ਮਿਰਚ ਨੂੰ, ਤਾਂ ਇਹ ਦੋਏ ਚੀਜ਼ਾਂ ਤੇਲ ਹੈ ਜਿਹੜਾ ਉਹ ਜ਼ਿਆਦਾ ਪੀ ਲੈਂਦੀਆਂ, ਇਸ ਕਰਕੇ ਸਬਜ਼ੀ ਦਾ ਟੇਸਟ ਨਹੀਂ ਆਉਂਦਾ। ਇਹ ਤੁਸੀਂ ਦੋਏ ਚੀਜ਼ਾਂ ਮਸਾਲੇ ਦੇ ਵਿੱਚ ਯਾਨੀ ਗ੍ਰੇਵੀ ਦੇ ਵਿੱਚ ਪਕਾਉਣੀਆਂ। ਤੇ ਲਓ ਜੀ, ਪਿਆਜ਼ ਆਪਾਂ ਨੇ ਫਰਾਈ ਕਰ ਲਏ ਆ ਜੀ। ਇਸ ਤਰੀਕੇ ਦਾ ਪਿਆਜ਼ਾਂ ਦਾ ਜਦੋਂ ਕਲਰ ਹੋ ਜਾਵੇ, ਤੁਸੀਂ ਇਹਨਾਂ ਨੂੰ ਤੇਲ ਚੋਂ ਬਾਹਰ ਕੱਢ ਲੈਣਾ ਤੇ ਮਿਕਸੀ ਦੇ ਜੱਗ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨਾਂ ਦਾ ਆਪਾਂ ਪੇਸਟ ਬਣਾ ਲੂੰਗੇ। ਤੇ ਲਓ ਜੀ, ਇੱਕ ਕੜਾਹੀ ਦੇ ਵਿੱਚ ਪਾ ਲਾਂਗੇ ਸਰ੍ਹੋਂ ਦਾ ਤੇਲ ਯਾਨੀ ਕਿ ਮਸਟਰਡ ਆਇਲ। ਉਹ 'ਚ ਪਾਵਾਂਗੇ ਥੋੜ੍ਹੇ ਜਿਹੇ ਖੜੇ ਮਸਾਲੇ, ਤੇਜ ਪੱਤਾ, ਬੜੀ ਇਲਾਇਚੀ, ਛੋਟੀ ਇਲਾਇਚੀ, ਲੌਂਗ ਤੇ ਦਾਲਚੀਨੀ ਦਾ ਪੀਸ, ਤੇ ਇਹਨੂੰ ਹਲਕਾ ਜਿਹਾ ਭੁੰਨਾਂਗੇ ਤੇ ਨਾਲੇ ਪਾ ਦਾਂਗੇ ਜੀ ਜੀਰਾ, ਠੀਕ ਹੈ ਜੀ। ਇਹਨੂੰ ਹਲਕਾ ਜਿਹਾ ਭੁੰਨ ਕੇ ਆਪਾਂ ਜਦੋਂ ਹਲਕੇ ਜਿਹੇ ਮਸਾਲੇ ਮਾੜੇ ਆਪਣੇ ਚਟਕ ਗਏ, ਫਿਰ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਅਦਰਕ, ਹਰੀ ਮਿਰਚ ਤੇ ਲਸਣ ਦਾ ਪੇਸਟ। ਤੇ ਇਹ ਪੇਸਟ ਨੂੰ ਆਪਾਂ ਹਲਕਾ ਜਿਹਾ ਭੁੰਨਾਂਗੇ ਇੱਕ ਅੱਧਾ ਮਿੰਟ। ਅਦਰਕ ਲਸਣ ਦਾ ਪੇਸਟ ਜਦੋਂ ਮਿਰਚ ਦਾ ਭੁੰਨ ਹੋ ਗਿਆ, ਉਸ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਅੱਧਾ ਚਮਚ ਦੇਗੀ ਮਿਰਚ ਜਾਂ ਕਸ਼ਮੀਰੀ ਲਾਲ ਮਿਰਚ, ਤੇ ਉਸ ਤੋਂ ਥੋੜ੍ਹੀ ਜਿਹੀ ਘੱਟ ਐਡ ਕਰਾਂਗੇ ਆਪਾਂ ਟਰਮਰਿਕ ਪਾਊਡਰ ਯਾਨੀ ਕਿ ਹਲਦੀ। ਇਹਨੂੰ ਵੀ ਆਪਾਂ ਭੁੰਨਾਂਗੇ ਇੱਕ ਅੱਧਾ ਮਿੰਟ। ਦੇਗੀ ਮਿਰਚ ਹਲਦੀ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਤਿੰਨ ਟਮਾਟਰਾਂ ਦੀ ਪਿਊਰੀ ਫਰੈਸ਼, ਤੇ ਇਹ ਟਮਾਟਰਾਂ ਨੂੰ ਆਪਾਂ ਚਾਰ ਤੋਂ ਪੰਜ ਮਿੰਟ ਭੁੰਨਾਂਗੇ ਜਦੋਂ ਤੱਕ ਕਿ ਇਹ ਤੇਲ ਨਹੀਂ ਛੱਡ ਦਿੰਦੇ। ਤੇ ਲਓ ਜੀ, ਟਮਾਟਰ ਜਿਹੜੇ ਉਹ ਪੱਕ ਚੁੱਕੇ ਆ ਜੀ। ਹੁਣ ਆਪਾਂ ਇਹਦੇ ਵਿੱਚ ਐਡ ਕਰ ਦੋਗੇ ਜਿਹੜੇ ਆਪਾਂ ਨੇ ਪਿਆਜ਼ ਫਰਾਈ ਕੀਤੇ ਸੀਗੇ, ਉਹਨਾਂ ਦਾ ਆਪਾਂ ਨੇ ਪੇਸਟ ਬਣਾ ਲਿਆ ਤੇ ਆਹ ਪੇਸਟ ਆਪਾਂ ਨੇ ਇਹਦੇ ਵਿੱਚ ਐਡ ਕਰ ਦੇਣਾ ਹੁਣ ਸਾਰਾ ਹੀ। ਤੇ ਲਓ ਜੀ, ਇਹ ਪੇਸਟ ਨੂੰ ਕਰਾਂਗੇ ਇਹਦੇ ਚ ਮਿਕਸ ਆਪਾਂ ਹੁਣ, ਠੀਕ ਹੈ ਜੀ। ਤੇ ਇਹਨੂੰ ਵੀ ਆਪਾਂ ਪਕਾਵਾਂਗੇ ਤਕਰੀਬਨ ਚਾਰ ਤੋਂ ਪੰਜ ਮਿੰਟ। ਤੇ ਨਾਲੇ ਮਿਕਸੀ ਵਾਲਾ ਜੱਗ ਆਪਾਂ ਧੋ ਕੇ ਇਹਦੇ ਵਿੱਚ ਐਡ ਕਰ ਲੂੰਗੇ। ਤੇ ਹੁਣ ਮੀਡੀਅਮ ਸੇਕ ਆਪਾਂ ਚਾਰ ਤੋਂ ਪੰਜ ਮਿੰਟ ਇਹਨੂੰ ਵੀ ਪਕਾ ਲਾਂਗੇ। ਤੇ ਨਾਲੇ ਆਪਾਂ ਥੋੜ੍ਹੇ ਜਿਹੇ ਇਹਦੇ ਵਿੱਚ ਮਸਾਲੇ ਐਡ ਕਰ ਦਿੰਦੇ ਆ ਜੀ, ਤਾਂ ਜੋ ਮਸਾਲੇ ਵੀ ਆਪਣੇ ਪੱਕ ਜਾਣਗੇ। ਤੇ ਲਓ ਜੀ, ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਧਨੀਆ ਪਾਊਡਰ ਪਾ ਦਾਂਗੇ, ਜ਼ਿਆਦਾ ਮਸਾਲੇ ਤੁਸੀਂ ਵੀ ਨਾ ਪਾਇਓ। ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਜੀਰਾ ਪਾਊਡਰ, ਨਮਕ ਪਾ ਦਾਂਗੇ ਟੇਸਟ ਅਕੋਰਡਿੰਗ, ਤੇ ਥੋੜੀ ਜਿਹੀ ਪਾਵਾਂਗੇ ਆਪਾਂ ਕਸਤੂਰੀ ਮੇਥੀ ਤੇ ਇਹਨੂੰ ਮਿਕਸ ਕਰ ਦਿੰਦੇ ਆ ਜੀ। ਤੇ ਇਹਨੂੰ ਹੁਣ ਪਕਾਉਂਦੇ ਆਪਾਂ ਮੀਡੀਅਮ ਸੇਕ ਤੇ ਚਾਰ ਤੋਂ ਪੰਜ ਮਿੰਟ, ਤਾਂ ਜੋ ਮਸਾਲਾ ਜਿਹੜਾ ਆਪਣਾ ਚੰਗੀ ਤਰ੍ਹਾਂ ਪੱਕ ਜਾਵੇ। ਤੇ ਲਓ ਜੀ, ਮਸਾਲਾ ਜਿਹੜਾ ਆਪਣਾ ਪੱਕ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਐਡ ਕਰੂੰਗੇ ਸ਼ਿਮਲਾ ਮਿਰਚ ਤੇ ਮਸ਼ਰੂਮ, ਕਿਉਂਕਿ ਇਹ ਦੋਏ ਸਬਜ਼ੀਆਂ ਆਪਾਂ ਮਸਾਲੇ 'ਚ ਪਕਾਵਾਂਗੇ ਤੇ ਫਿਰ ਸਬਜ਼ੀ ਦਾ ਟੇਸਟ ਹੈ ਉਹ ਜ਼ਿਆਦਾ ਵਧੀਆ ਆਉਂਦਾ ਹੈ। ਤੇ ਲਓ ਜੀ, ਆਹ ਦੋਏ ਸਬਜ਼ੀਆਂ ਪਕਾਵਾਂਗੇ ਆਪਾਂ ਮਸਾਲੇ ਦੇ ਵਿੱਚ, ਠੀਕ ਹੈ ਜੀ। ਜਿਹੜੀਆਂ ਸਬਜ਼ੀਆਂ ਦੋਏ ਆਪਾਂ ਮਸਾਲੇ 'ਚ ਪਕਾਉਂਦੇ ਆ ਨਾ, ਇਹਦਾ ਫਲੇਵਰ ਹੈ ਜਿਹੜਾ ਬਹੁਤ ਵਧੀਆ ਹੁੰਦਾ। ਤੇ ਹੁਣ ਆਪਾਂ ਨੇ ਕਿਆ ਕਰਨਾ, ਇਹਦੇ ਵਿੱਚ ਥੋੜਾ ਜਿਹਾ ਨਾ ਇੱਕ ਢੱਕਣ ਆਪਾਂ ਸਿਰਕੇ ਦਾ ਪਾ ਦੂੰਗੇ, ਜਾਣੀ ਵਾਈਟ ਵਿਨੇਗਰ। ਇਹ ਨਾਲ ਵੀ ਸਬਜ਼ੀ ਦਾ ਟੈਕਸਚਰ ਹੈ ਜਿਹੜਾ ਬਹੁਤ ਟੇਸਟ ਵਧੀਆ ਆਉਂਦਾ ਹੈ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਹੁਣ ਆਪਾਂ ਮੀਡੀਅਮ ਸੇਕ ਤੇ ਪਕਾ ਲੈਂਦੇ ਹਾਂ ਜੀ ਹੌਲੀ ਹੌਲੀ। ਜਦੋਂ ਇਹ ਸਬਜ਼ੀਆਂ ਆਪਣੀਆਂ ਪੱਕ ਗਈਆਂ ਦੋਨੋਂ, ਫਿਰ ਆਪਾਂ ਦੂਜੀਆਂ ਸਬਜ਼ੀਆਂ ਵੀ ਜਿਹੜੀਆਂ ਇਹਦੇ ਵਿੱਚ ਐਡ ਕਰ ਦੂੰਗੇ। ਤੇ ਲਓ ਜੀ, ਸਬਜ਼ੀਆਂ ਜਿਹੜੀਆਂ ਆਪਣੀਆਂ ਪੱਕ ਚੁੱਕੀਆਂ ਜੀ ਐਨ ਚੰਗੀ ਤਰ੍ਹਾਂ, ਤੇ ਮਸਾਲੇ ਦਾ ਕਲਰ ਚੈੱਕ ਕਰੋ ਤੁਸੀਂ ਕਿੰਨਾ ਵਧੀਆ ਆ ਗਿਆ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਦੂਜੀਆਂ ਸਬਜ਼ੀਆਂ, ਜਿਵੇਂ ਕਿ ਮਟਰ ਦਾਣਾ ਹੋ ਗਿਆ, ਇਹ ਵੀ ਐਡ ਕਰ ਦੂੰਗੇ ਆਪਾਂ ਇਹਦੇ ਵਿੱਚ। ਤੇ ਨਾਲੇ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ ਆਲੂ ਤੇ ਗੋਭੀ, ਠੀਕ ਹੈ ਜੀ। ਤੇ ਨਾਲੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ ਗਾਜਰਾਂ ਤੇ ਫਰਾਸਬੀਨ ਫਲੀ। ਤੇ ਲਓ ਜੀ, ਇਹਨੂੰ ਹੁਣ ਕਰ ਦਿੰਦੇ ਆ ਮਿਕਸ। ਤੇ ਹੁਣ ਆਪਾਂ ਨੇ ਜ਼ਿਆਦਾ ਨਹੀਂ ਪਕਾਉਣੀ ਇਹ, ਤੇ ਆਪਾਂ ਨੇ ਹਲਕੇ ਹਲਕੇ ਹੱਥਾਂ ਨਾਲ ਹੌਲੀ ਹੌਲੀ ਖੁਰਚਣੇ ਨਾਲ ਜਿਹੜਾ ਸਾਰਾ ਮਸਾਲਾ ਹੈ ਉਹ ਮਿਕਸ ਕਰ ਦੇਣਾ ਹੈ, ਠੀਕ ਹੈ ਜੀ, ਤਾਂ ਜੋ ਸਬਜ਼ੀ ਹੈ ਜਿਹੜੀ ਬਹੁਤੀ ਟੁੱਟੇ ਨਾ। ਤੇ ਲਓ ਜੀ, ਕਲਰ ਚੈੱਕ ਕਰੋ ਤੁਸੀਂ ਮਿਕਸ ਵੈਜ ਸਬਜ਼ੀ ਦਾ, ਐਨ ਬਿਲਕੁਲ ਜਿੱਦਾਂ ਵਿਆਹਾਂ ਦੇ ਵਿੱਚ ਹੁੰਦੀ ਹੈ ਨਾ, ਉਸੇ ਤਰੀਕੇ ਦੀ ਸਬਜ਼ੀ ਇਹ ਬਣ ਗਈ ਆ। ਸੋ ਇਸ ਦੀਵਾਲੀ ਤੇ ਤੁਸੀਂ ਘਰੇ ਆਪਣੇ ਮੈਂਬਰਾਂ ਨੂੰ, ਠੀਕ ਹੈ ਜੀ, ਘਰਦਿਆਂ ਨੂੰ ਬਣਾ ਕੇ ਮਿਕਸ ਵੈਜ ਫਿਰ ਕਰ ਦਿਓ ਖੁਸ਼ ਖਿਲਾ ਕੇ, ਠੀਕ ਆ ਜੀ। ਤੇ ਜੇ ਤੁਸੀਂ ਇਸ ਤਰੀਕੇ ਨਾਲ ਮਿਕਸ ਵੈਜ ਸਬਜ਼ੀ ਬਣਾਉਂਗੇ, ਮੈਂ ਕਹਿੰਦਾ ਘਰ ਦੇ ਤੁਹਾਡੇ ਸਾਰੇ ਉਂਗਲੀਆਂ ਚੱਟਦੇ ਰਹਿ ਜਾਓਗੇ। ਤੇ ਲਓ ਜੀ, ਅੱਜ ਫਿਰ ਤੁਹਾਨੂੰ ਮਿਕਸ ਵੈਜ ਸਬਜ਼ੀ ਆਪਾਂ ਨੇ ਬਣਾ ਕੇ ਦਿਖਾਤੀ ਹੈ ਜੀ। ਤੇ ਹੁਣ ਆਪਾਂ ਨੇ ਇਹ ਬਹੁਤੀ ਨਹੀਂ ਪਕਾਉਣੀ ਕਿਉਂਕਿ ਇਹ ਪੱਕ ਚੁੱਕੀ ਹੈ। ਹੁਣ ਥੋੜਾ ਜਿਹਾ ਆਪਾਂ ਇਹਦੇ ਵਿੱਚ ਐਡ ਕਰ ਦਿੰਦੇ ਹਾਂ ਜੀ ਹਰਾ ਧਨੀਆ। ਤੇ ਲਓ ਜੀ, ਦੋ ਕੁ ਮਿੰਟ ਆਪਾਂ ਇਹਨੂੰ ਭਾਫ ਜੀ ਦੇ ਲੂੰਗੇ ਤੇ ਉਸ ਤੋਂ ਬਾਅਦ ਗੈਸ ਕਰ ਦੂੰਗੇ ਬੰਦ। ਤੇ ਲਓ ਜੀ, ਸਬਜ਼ੀ ਬਣ ਕੇ ਹੋ ਗਈ ਹੈ ਜੀ ਰੈਡੀ, ਠੀਕ ਹੈ ਜੀ। ਹੁਣ ਤੁਹਾਨੂੰ ਦਿਖਾਉਂਦੇ ਆਪਾਂ ਇਹਨੂੰ ਪਲੇਟ ਦੇ ਵਿੱਚ ਕੱਢ ਕੇ। ਤੇ ਜੇ ਵੀਡੀਓ ਵਧੀਆ ਲੱਗੀ, ਇੱਕ ਪਿਆਰਾ ਜਿਹਾ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਇਦਾਂ ਦੀ ਸਾਡੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ।
ਤੇ ਲਓ ਜੀ, ਸਬਜ਼ੀ ਬਣ ਕੇ ਹੋ ਗਈ ਰੈਡੀ, ਪਲੇਟ 'ਚ ਆਪਾਂ ਨੇ ਪਾ ਲਈ ਆ ਜੀ ਮਿਕਸ ਵੈਜ halwai style. ਆ ਦੇਖੋ ਜੀ, ਕਿੰਨੀ ਵਧੀਆ ਲੱਗਦੀ ਹੈ ਇਹ ਪਲੇਟ ਦੇ ਵਿੱਚ ਪਾਈ ਹੋਈ। ਤੇ ਲਓ ਜੀ, ਜੇ ਵੀਡੀਓ ਵਧੀਆ ਲੱਗੀ ਇੱਕ ਪਿਆਰਾ ਜਿਹਾ ਲਾਈਕ ਕਮੈਂਟ ਜ਼ਰੂਰ ਕਰ ਦਿਓ। ਤੇ ਮਿਲਦੇ ਹਾਂ ਹੁਣ ਇੱਕ ਆਪਾਂ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।